ਤੇ ਪਹਿਲਾਂ ਤਾਂ ਬਾਈ ਜੁੜ ਜਾਓ, ਆਪਾਂ ਕਈ ਮਹੀਨਿਆਂ ਬਾਅਦ ਹੋਇਆ ਲਾਈਵ। ਤੇ ਆ ਜਾਓ ਬਾਈ, ਪ੍ਰੀਤ ਆ ਗਿਆ ਸੱਠ ਉਣੰਜਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਬਾਈ। ਤੇ ਡਬਲ ਡਿਸਟ੍ਰੀਬਿਊਟਰ ਹੈ, ਸੈਂਟਰ ਗੇਅਰ 'ਚ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ B K T ਦੇ ਪਏ ਨੇ ਨੱਬੇ ਪਚਾਨਵੇਂ ਪੈਸੇ। ਸਾਰਾ ਟਰੈਕਟਰ ਓਰੀਜਨਲ ਹੈ ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮਾਡਲ ਇਹ ਆ ਗਿਆ ਬਾਈ ਵੀਹ, ਵੀਹ ਮਾਡਲ ਆ ਗਿਆ। ਚਾਰ ਲੱਖ ਬਾਹਠ ਹਜ਼ਾਰ ਰੁਪਿਆ ਰੇਟ ਹੈ ਬਾਈ ਇਹਦਾ, ਚਾਰ ਬਾਹਠ ਰੇਟ ਹੈ। ਟਰੈਕਟਰ ਦੇਖ ਸਕਦੇ ਹੋ ਬਾਈ। ਤੇ ਮੂਹਰੇ ਆ ਗਿਆ ਛੇ ਸੌ ਪੰਜ ਅਰਜਨ। ਟਰੈਕਟਰ ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਤੇ ਸਾਰਾ ਟਰੈਕਟਰ ਨੇ ਓਰੀਜਨਲ ਹੈ, ਸਾਈਡ ਗੇਅਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਗੁੱਡੀਅਰ ਦੇ ਨੇ ਬਾਈ, ਪਏ ਨੇ ਅੱਸੀ ਪਚਾਸੀ ਪੈਸੇ ਚੌਕੜਾ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ, ਸੋਲਾਂ ਮਾਡਲ ਹੈ, ਪੰਜ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ ਟਰੈਕਟਰ ਦੀ, ਪੰਜ ਪੈਂਤੀ ਡਿਮਾਂਡ ਹੈ ਬਾਈ ਟਰੈਕਟਰ ਦੀ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੂਹਰੇ ਫੇਰ ਅਰਜਨ ਆ ਗਿਆ ਜੀ, ਛੇ ਸੌ ਪੰਜ ਨੋਵੋ ਅਰਜਨ। ਟਰੈਕਟਰ ਤੁਸੀਂ ਦੇਖ ਸਕਦੇ ਹੋ ਬਾਈ। ਤੇ ਸਾਈਡ ਗੇਅਰ ਹੈ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਚੌਕੜਾ ਰੁਪਈਆ ਪਏ ਨੇ। ਤੇ ਆਹ ਪਰਚੀਆਂ ਪੁਰਚੀਆਂ ਵੀ ਕੰਪਨੀ ਵਾਲੀਆਂ ਲੱਗੀਆਂ ਪਈਆਂ ਨੇ ਬਾਈ ਉਵੇਂ ਜਿੱਕਰ। ਟਰੈਕਟਰ ਖੁੱਲੇ ਪਲੇਟਫਾਰਮ ਦਾ, ਕੁਝ ਘੰਟੇ ਚੱਲਿਆ ਹੋਇਆ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ। ਤੇ ਮਾਡਲ ਇਹ ਆ ਗਿਆ ਬਾਈ, ਸੱਤ ਲੱਖ ਅੱਸੀ ਹਜ਼ਾਰ ਰੁਪਈਆ ਬਾਈ ਟਰੈਕਟਰ ਦੀ। ਚੇਂਜਰ ਮੈਟ ਹੈ, ਉਨੀ ਬੈਕ ਉਨੀ ਮੂਹਰ ਨੂੰ। ਟਰੈਕਟਰ ਤੁਸੀਂ ਦੇਖ ਸਕਦੇ। ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ ਜੀ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਰਿਵਰਸ ਪੀਟੀਓ ਹੈ ਤੇ ਡਬਲ ਡਿਸਟ੍ਰੀਬਿਊਟਰ 'ਚ, ਸੈਂਟਰ ਗੇਅਰ। ਟਾਇਰਾਂ ਦੀ ਗੱਲ ਕਰੀਏ, ਟਾਇਰ ਪਏ ਨੇ ਬਾਈ ਅੱਸੀ ਪਚਾਸੀ ਪੈਸੇ ਚੌਕੜਾ। ਤੇ ਮਾਡਲ ਦੀ ਗੱਲ ਕਰੀਏ ਇਹਦੇ, ਮਾਡਲ ਆ ਗਿਆ ਇਹ ਅਠਾਰਾਂ, ਪੰਜ ਲੱਖ ਅਠਾਹਠ ਹਜ਼ਾਰ ਰੁਪਿਆ ਟਰੈਕਟਰ ਦੀ ਡਿਮਾਂਡ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਜੀ ਚੁਰੰਜਾ ਜ਼ੀਰੋ ਪੰਜ ਜੌਂਡੀਅਰ ਹਰਾ ਤੋਤਾ। ਦੇਖ ਸਕਦੇ ਹੋ ਟਰੈਕਟਰ ਤੁਸੀਂ। ਟਾਇਰਾਂ ਦੀ ਗੱਲ ਕਰੀਏ, ਟਾਇਰ ਨੱਬੇ ਪਚਾਨਵੇਂ ਪੈਸੇ ਪਏ ਨੇ ਮਗਰਲੇ, ਅਗਲੇ ਪਏ ਨੇ ਸੱਤਰ ਪਝੱਤਰ ਪੈਸੇ। ਤੇ ਵੀਹ ਮਾਡਲ ਹੈ, ਸੱਤ ਲੱਖ ਪਚਾਸੀ ਹਜ਼ਾਰ ਟਰੈਕਟਰ ਦੀ ਬਾਈ ਡਿਮਾਂਡ ਹੈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ। ਅੱਗੇ ਆ ਗਿਆ ਜੀ ਕੁਬੋਟਾ। ਕੁਬੋਟਾ ਆ ਗਿਆ ਪਚਵੰਜਾ ਜ਼ੀਰੋ ਦੋ। ਟਰੈਕਟਰ ਚੈੱਕ ਕਰ ਸਕਦੇ ਹੋ, ਖੁੱਲੇ ਪਲੇਟਫਾਰਮ ਦਾ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਨੱਬੇ ਪਚਾਨਵੇਂ ਪੈਸੇ ਪਏ ਨੇ ਬਾਈ, ਸਾਈਡ ਗੇਅਰ 'ਚ ਆ ਗਿਆ। ਤੇ ਮਾਡਲ ਹੈ ਇਹ ਬਾਈ, ਬਾਈ ਮਾਡਲ ਹੈ ਤੇ ਸੱਤ ਲੱਖ ਸਤੱਤਰ ਹਜ਼ਾਰ ਰੇਟ ਹੈ ਬਾਈ, ਪੰਜਾਬ ਨੰਬਰ ਹੈ। ਜਿਹੜੇ ਵੀਰ ਬਣ ਕੇ ਪੰਜ ਕੁ ਜਾਣੇ ਜੁੜੇ ਹੋ ਯਾਰ, ਵੀਰ ਬਣ ਕੇ ਸ਼ੇਅਰ ਮਾਰ ਦਿਓ, ਆਪਣੇ ਨਾਲ ਹੋਰ ਵੀ ਬਾਈ ਜੁੜ ਜਾਣ ਜਿਹੜੇ ਹਨਾ। ਤੇ ਆਪਾਂ ਨਾ ਫਿਰ ਵੀਡੀਓ ਮਾੜੀ ਜਿਹੀ ਲੰਬੀ ਬਣਾ ਦਿਆਂਗੇ। ਮੂਹਰੇ ਆ ਗਿਆ ਫੋਰ ਵੀਲ ਚੁਰੰਜਾ ਜ਼ੀਰੋ ਪੰਜ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ, ਸਾਈਡ ਗੇਅਰ ਹੈ। ਜੇ ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਪਏ ਨੇ ਮਗਰਲੇ ਨੱਬੇ ਪਚਾਨਵੇਂ ਪੈਸੇ ਐਮ ਆਰ ਐਫ ਦੇ, ਤੇ ਅਗਲੇ ਟਾਇਰ ਪਏ ਨੇ ਬਾਈ ਅੱਸੀ ਪਚਾਸੀ ਪੈਸੇ। ਮੂਹਰੇ ਵੇਟ ਬੂਟ ਲੱਗੇ ਹੋਏ ਨੇ। ਇੱਕੀ ਮਾਡਲ ਹੈ, ਇੱਕੀ ਮਾਡਲ ਹੈ, ਬਾਰਾਂ ਲੱਖ ਪੱਚੀ ਹਜ਼ਾਰ ਰੇਟ ਹੈ ਬਾਈ ਟਰੈਕਟਰ ਦਾ, ਬਾਰਾਂ ਪੱਚੀ ਰੇਟ ਹੈ। ਕਨੋਪੀ ਵਗੈਰਾ ਲੱਗੀ ਹੋਈ ਹੈ। ਤੇ ਇੱਕ ਚੱਲਦੀ ਚੱਲਦੀ ਵੀਡੀਓ ਨੂੰ ਵੀਰ ਬਣ ਕੇ ਸ਼ੇਅਰ ਮਾਰ ਦਿਓ ਲਾਜ਼ਮੀ। ਮੂਹਰੇ ਆ ਗਿਆ H D M R X ਤੇ ਸੋਨਾਲੀਕਾ ਸੱਤ ਸੌ ਪੰਜਾਹ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਅੱਸੀ ਪਚਾਸੀ ਪੈਸੇ, ਸਾਈਡ ਗੇਅਰ ਤੇ ਕਨੋਪੀ ਵਗੈਰਾ ਲੱਗੀ ਹੋਈ ਆ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਸਤਾਰਾਂ ਮਾਡਲ ਹੈ, ਪੰਜ ਲੱਖ ਪੱਚੀ ਹਜ਼ਾਰ ਡਿਮਾਂਡ ਹੈ ਬਾਈ ਇਹਦੀ ਟਰੈਕਟਰ ਦੀ, ਪੰਜ ਪੱਚੀ ਡਿਮਾਂਡ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਤਿੰਨ ਸੌ ਪੰਤਾਲੀ ਸਟੈਂਡਰਡ, ਪ੍ਰੈਸ਼ਰ ਕਟਾਈ ਹੈ ਬਾਈ, ਇਹ ਪ੍ਰੈਸ਼ਰ ਕਟਾਈ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਮਗਰਲੇ ਪਏ ਨੇ ਰੁਪਈਆ, ਮੂਹਰਲੇ ਅੱਸੀ ਪਚਾਸੀ ਪੈਸੇ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇਰਾਂ ਮਾਡਲ ਹੈ, ਤੇਰਾਂ ਮਾਡਲ ਦਾ ਤਿੰਨ ਲੱਖ ਪੰਦਰਾਂ ਹਜ਼ਾਰ ਮੁੱਲ ਹੈ ਬਾਈ। ਤੇਰਾਂ ਮਾਡਲ ਦਾ ਤਿੰਨ ਲੱਖ ਪੰਦਰਾਂ ਹਜ਼ਾਰ ਮੁੱਲ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਅੱਗੇ ਆ ਗਿਆ ਜੀ ਸੋਨਾਲੀਕਾ, ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ। ਟਰੈਕਟਰ ਦੇਖ ਸਕਦੇ ਹੋ ਬਾਈ, ਸਾਈਡ ਗੇਅਰ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਪਏ ਨੇ ਅੱਸੀ ਪਚਾਸੀ ਪੈਸੇ ਤੇ ਸੋਹਣਾ ਟਰੈਕਟਰ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਜੇ ਮਾਡਲ ਦੀ ਗੱਲ ਕਰੀਏ, ਸੋਲਾਂ ਮਾਡਲ ਹੈ, ਸੋਲਾਂ ਮਾਡਲ ਆ ਗਿਆ ਬਾਈ ਇਹ, ਤੇ ਚਾਰ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ ਇਸ ਟਰੈਕਟਰ ਦੀ, ਚਾਰ ਪਚਾਸੀ ਡਿਮਾਂਡ ਹੈ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਬਾਈ, ਲਖੀਰ ਖਿੱਚ ਕੇ ਸੌਦੇ ਨਹੀਂ ਹੁੰਦੇ। ਇੱਕ ਨਾ ਬਾਈ ਚੱਲਦੀ ਚੱਲਦੀ ਵੀਡੀਓ ਨੂੰ ਜਿਹੜੇ ਵੀ ਭਰਾ ਜੁੜੇ ਹੋ ਆਪਣੇ ਨਾਲ ਹੋਰ ਜੁੜ ਜਾਣ। ਕਾਫੀ ਟਾਈਮ ਬਾਅਦ ਆਪਾਂ ਲਾਈਵ ਹੋਏ ਆ, ਤੇ ਵੀਰ ਬਣ ਕੇ ਹੋਰ ਵੀ ਜੁੜ ਜਾਣ, ਸ਼ੇਅਰ ਮਾਰ ਦਿਓ ਵੀਡੀਓ ਨੂੰ। ਤੇ ਆਜੋ ਆਪਾਂ ਅਗਲੇ ਟਰੈਕਟਰ ਦੀ ਗੱਲ ਕਰਦੇ ਆਂ, ਆਜੋ ਕਨਾ। ਤੇ ਨੌ ਸੌ ਤਰੇਹਠ ਆ ਗਿਆ ਬਾਈ, ਨੌ ਸੌ ਤਰੇਹਠ ਆ ਗਿਆ, ਦੇਖ ਸਕਦੇ ਹੋ। ਫਾਈਵ ਸਟਾਰ, ਸਾਈਡ ਗੇਅਰ, ਖੁੱਲੇ ਪਲੇਟਫਾਰਮ ਦਾ, ਕਨੋਪੀ ਵਗੈਰਾ ਲੱਗੀ ਹੋਈ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ, ਟਾਇਰ ਇਹਦੇ ਪਏ ਨੇ ਨੱਬੇ ਪਚਾਨਵੇਂ ਪੈਸੇ, ਸੋਲਾਂ ਨੌ ਅਠਾਈ ਵਾਲੇ ਅਪੋਲੋ ਦੇ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਮਾਡਲ ਇੱਕੀ ਹੈ, ਸੱਤ ਪੱਚੀ ਰੇਟ ਹੈ, ਸੱਤ ਪੱਚੀ ਡਿਮਾਂਡ ਹੈ, ਬਾਕੀ ਮੌਕੇ ਤੇ ਮਾਣ ਤਾਨ ਕੀਤਾ ਜਾਊ। ਮੂਹਰੇ ਕਬੋਟਾ ਆ ਗਿਆ ਬਾਈ ਪਚਵੰਜਾ ਜ਼ੀਰੋ ਦੋ। ਟਰੈਕਟਰ ਦੇਖ ਸਕਦੇ ਹੋ ਤੁਸੀਂ, ਬਿਲਕੁਲ ਰੁਪਈਆ ਟਾਇਰ ਪਏ ਨੇ, ਐਮ ਆਰ ਐਫ ਵੀ ਅਜੇ ਉੱਪਰ ਪਿਆ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਆ, ਬਾਈ ਮਾਡਲ ਹੈ, ਸੱਤ ਚਾਲੀ ਰੇਟ ਹੈ। ਮੂਹਰੇ ਆ ਗਿਆ ਅੱਠ ਸੌ ਪਚਵੰਜਾ ਜੀ, ਫਾਈਵ ਸਟਾਰ, ਖੁੱਲੇ ਪਲੇਟਫਾਰਮ ਦਾ, ਅਲੱਗ ਤੋਂ ਕਲੱਚ ਵਾਲਾ, ਦੇਗੀ ਚੁੱਲ੍ਹੇ ਵਾਲਾ ਬਾਈ।
ਤੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਰੁਪਈਆ ਪਏ ਨੇ, ਹਾਰ ਪਾਇਆ ਹੋਇਆ। ਤੇਈ ਮਾਡਲ ਹੈ, ਅੱਠ ਦਸ ਰੇਟ ਹੈ, ਅੱਠ ਲੱਖ ਦਸ ਹਜ਼ਾਰ ਰੇਟ ਹੈ ਇਹਦਾ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ, ਕਮੈਂਟ ਤੇ ਸ਼ੇਅਰ ਕਰ ਦਿਓ ਬਾਈ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਬਾਈ।